ਹੁਸ਼ਿਆਰਪੁਰ ਵਿੱਚ ਵੀ ਟਰੱਕ ਡਰਾਈਵਰਾਂ ਤੇ ਟਰਾਂਸਪੋਰਟਰਾਂ ਦੀ ਹੜਤਾਲ ਖਤਮ ਹੋ ਗਈ ਹੈ। ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਟਰੱਕ ਡਰਾਈਵਰਾਂ ਤੇ ਟਰਾਂਸਪੋਰਟ ਐਸੋਸੀਏਸ਼ਨਜ਼ ਦੇ ਨਾਲ ਗੱਲਬਾਤ ਕੀਤੀ ਗਈ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਨੇ ਕਿਹਾ ਹੈ ਕਿ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜਲਦ ਹੀ ਸਾਰੇ ਹੀ ਪੈਟਰੋਲ ਪੰਪਸ ਤੇ ਤੇਲ ਦੀ ਸਪਲਾਈ ਨਿਰਵਿਘਨ ਸ਼ੁਰੂ ਹੋ ਜਾਵੇਗੀ। ਸਤ ਸ੍ਰੀ ਅਕਾਲ ਜੀ ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਮੈਂ ਸਾਰੇ ਹੁਸ਼ਿਆਰਪੁਰ ਦੇ ਵਸਨੀਕਾਂ ਨਾਲ ਇਹ ਸੂਚਨਾ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਹਾਲ ਹੀ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸਾਰੇ ਹੀ ਪੈਟਰੋਲ ਪੰਪ ਦੇ ਜਿੰਨੇ ਵੀ ਡਰਾਈਵਰ ਐਸੋਸੀਏਸ਼ਨ ਹੈ ਟਰੱਕ ਯੂਨੀਅਨਸ ਵਗੈਰਾ ਉਹਨਾਂ ਦੀ ਸਟ੍ਰਾਈਕ ਖਤਮ ਹੋ ਗਈ ਹੈ ਸਾਡੇ ਹੁਸ਼ਾਪੁਰ ਜ਼ਿਲ੍ਹੇ ਦੇ ਵਿੱਚ ਲਗਭਗ ਤੀ 240 ਪੈਟਰੋਲ ਪੰਪਸ ਨੇ ਮੇਰੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲ ਹੋਈ ਏ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਏ ਕਿ ਸਟ੍ਰਾਈਕ ਖਤਮ ਹੋ ਚੁੱਕੀ ਏ ਜਲਦੀ ਹੀ ਸਾਡੇ ਜਿੰਨੇ ਵੀ ਟੈਂਕਰਸ ਨੇ ਜ਼ਿਲ੍ਹੇ ਦੇ ਉਹ ਪਾਵੇਂ ਪੈਟਰੋਲ ਪੰਪਸ ਦੇ ਨੇ ਜਾਂ ਫਿਰ ਪ੍ਰਾਈਵੇਟ ਟੈਂਕਰਸ ਨੇ ਉਹ ਚਲੰਦਰ ਜਾ ਰਹੇ ਨੇ ਰੀਫਿਊਲਿੰਗ ਲਈ ਤੇ ਅੱਜ ਰਾਤ ਤੱਕ ਸਾਰੇ ਹੀ ਪੈਟਰੋਲ ਪੰਪਸ ਰੀਫਿਊਲ ਵੀ ਹੋ ਜਾਣਗੇ ਮੈਂ ਸਮੂਹ ਹੁਸ਼ਾਪੁਰ ਦੇ ਵਸਨੀਕਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਪਲੀਜ਼ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰੋ ਕਿਉਂਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ ਕਿਸੇ ਵੀ ਤਰ੍ਹਾਂ ਦੀ ਸ਼ਾਰਟੇਜ ਨਹੀਂ ਹੈ ਅਸੀਂ ਪਲੀਜ਼ ਪੈਟਰੋਲ ਪੰਪ ਦੇ ਬਾਹਰ ਜਾਂ ਗੈਸ ਸਟੇਸ਼ਨਸ ਦੇ ਬਾਹਰ ਕਿਸੇ ਤਰ੍ਹਾਂ ਦੀ ਲਾਈਨਾਂ ਨਾ ਲਗਾਨ ਇਸ ਦੇ ਵਿੱਚ ਜਿੱਥੇ ਕਿਸੇ ਨੂੰ ਐਮਰਜੈਂਸੀ ਸਰਵਿਸਿਜ਼ ਦੇ ਲਈ ਲੋਡ ਹੈ ਉਸ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਉੱਥੇ ਹੀ ਆਮ ਜਨਤਾ ਨੂੰ ਵੀ ਆਨ ਜਾਣ ਦੇ ਵਿੱਚ ਕਾਫੀ ਦਿੱਕਤ ਹੁੰਦੀ ਹੈ ਮੈਂ ਲੋਕਾਂ ਨੂੰ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰਦੇ ਹੋਏ ਕਿਸੀ ਵੀ ਤਰ੍ਹਾਂ ਦੀ ਸਟਾਕਿੰਗ ਜਾਂ ਹੋਟਿੰਗ ਨਾ ਕਰੂ ਇਸ ਸਟ੍ਰਾਈਕ ਮੁਕੰਮਲ ਹੋ ਚੁੱਕੀ ਹੈ ਤੇ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਸਪਲਾਈ ਸਾਰਿਆਂ ਨੂੰ ਮਿਲੇਗੀ